कल जो पंजाब सरकार ਵੱਲੋਂ ਸੀਏਜੀ ਦੀ ਰਿਪੋਰਟ ਪੰਜਾਬ ਵਿਧਾਨ ਸਭਾ 'ਚ ਪੇਸ਼ ਕੀਤੀ ਗਈ ਹੈ। ਪਹਿਲੇ ਤੇ ਸਾਨੀਆਂ ਗੱਲ ਹੈ ਕਿ ਪੰਜਾਬ ਸਰਕਾਰ ਨੇ ਰਿਪੋਰਟ ਪੇਸ਼ ਕੀਤੀ। ਮੈਨੂੰ ਪਤਾ ਲੱਗਾ ਹੈ ਕਿ ਪਹਿਲਾਂ ਕਈ ਸਾਲ ਰਿਪੋਰਟ ਪੇਸ਼ ਨਹੀਂ ਕੀਤੀ ਜਾਂਦੀ ਸੀ। ਇਸ ਤੋਂ ਉਹ ਗੱਲ ਫਿਰ ਦੁਬਾਰਾ ਉੱਪਰ ਕੇ ਉਦੀ ਪਰੋੜਤਾ ਹੋਈ ਹੈ ਕਿ ਪੰਜਾਬ ਇੱਕ ਬਹੁਤ ਵੱਡੇ ਵਿੱਤੀ ਸੰਕਟ ਵਿੱਚੋਂ ਗੁਜ਼ਰਿਆ ਹੈ ਫਿਸਕਲ ਸਟ੍ਰੈਸ ਤੋਂ ਗੁਜ਼ਰਿਆ ਹੈ। ਉਹਦੇ ਕਈ ਆંકੜੇ ਆਏ ਨੇ। ਜਿਹੜਾ ਪਬਲਿਕ ਡੈਟ ਹੈ ਉਹ ਹੁਣ ਪੰਜਾਬ ਦਾ 44% ਹੋ ਗਿਆ ਹੈ। ਕ੍ਰਾਸ ਸਟੇਟ ਡੋਮੈਸਟਿਕ ਪ੍ਰੋਡਕਟ ਦਾ ਜਿੱਦੀ ਕੀ ਗਾਈਡਲਾਈਨਸ ਹੈ ਕਿ 20% ਹੋਣਾ ਚਾਹੀਦਾ ਦੁੱਗਣਾ ਹੋ ਗਿਆ ਹੈ। ਤੇ ਜਿਹੜਾ ਟਾਰਗੇਟ ਸੀ ਰੈਵਨਿਊ ਡੈਫਿਸਿਟ ਦਾ 2% ਆਫ ਜੀਐਸਡੀਪੀ ਉਹ ਵੀ ਦੁੱਗਣਾ ਹੋ ਗਿਆ 4% ਸਾਨੂੰ ਪੰਜਾਬ ਨੂੰ ਜਿਹੜਾ ਪਹਿਲਾਂ ਹੀ 282 282 ਕਰੋੜ ਦਾ ਕਰਜ਼ਾ ਸੀ ਤੇ 2 ਸਾਲਾਂ ਦੇ ਵਿੱਚ 90 ਹਜ਼ਾਰ ਕਰੋੜ ਦਾ ਹੋਰ ਕਰਜ਼ਾ ਚੁਕਣਾ ਪਿਆ ਭਾਵੇਂ ਉਹ ਇੱਕ ਹੋਰ ਗੱਲ ਹੈ ਕਿ ਜਿਹੜੀ 22% ਆਫ ਦੀ ਟੋਟਲ ਰੈਵਨਿਊ ਹੈ ਪੰਜਾਬ ਦਾ ਉਹ ਸਟੇਟ ਗਵਰਨਮੈਂਟ ਦਾ ਇੰਟਰਸਟ ਪੇਮੈਂਟ ਤੇ ਦੇਣਾ ਪੈਂਦਾ ਤੋ ਇੰਨੀ ਨਾਜ਼ੁਕ ਸਥਿਤੀ ਚੋਂ ਜਦੋਂ ਪੰਜਾਬ ਗੁਜ਼ਰ ਰਿਹਾ ਹੈ। ਔਰ ਨਾਲ ਹੀ ਰੈਵਨਿਊ ਵੀ ਵਧਿਆ ਹੈ, GST ਦਾ ਰੈਵਨਿਊ ਵਧਿਆ ਔਰ ਰੈਵਨਿਊ ਵਧੇ 11% ਰੈਵਨਿਊ ਵਧਿਆ। ਪਰ ਨਾਲ ਹੀ ਜਿਹੜਾ ਐਕਸਪੈਂਡੀਚਰ ਵੀ ਵਧਿਆ 13%। ਔਰ ਕਿਉਂਕਿ ਇਹ ਸਾਰਾ 22 ਜਿੱਥੇ 1/4 ਸਟੇਟ ਦਾ ਰੈਵਨਿਊ ਪੁਰਾਣੇ ਖਾਲੀ ਇੰਟਰਸਟ ਦਿੱਤਾ ਜਾ ਰਿਹਾ ਔਰ 90000 ਕਰੋੜ ਹੋਰ ਸਾਨੂੰ ਜਿਹੜਾ ਡੈਟ ਚੁਕਣਾ ਪਿਆ। ਮੈਂ ਸਮਝਦਾ ਇਹ ਜਿਹੜਾ ਫਿਸਕਲ ਡੈਫਿਸਿਟ ਹੈ ਇਕੱਲੇ ਪੰਜਾਬ ਦਾ ਨਹੀਂ ਹੈ ਇਹ ਇੰਡੀਆ ਦਾ ਫਿਸਕਲ ਡੈਫਿਸਟ ਹੈ ਪੰਜਾਬ ਭਾਰਤ ਦਾ ਪਿੰਨਾਗ ਹੈ ਪੰਜਾਬ ਭਾਰਤ ਦਾ ਦਿਲ ਹੈ ਪੰਜਾਬ ਭਾਰਤ ਦੀ ਫੂਡ ਬਾਸਕਟ ਹੈ ਪੰਜਾਬ ਬਾਰਡਰਾਂ ਤੇ ਭਾਰਤ ਦੀ ਰੱਖਿਆ ਕਰਦਾ ਹੈ ਪੰਜਾਬ ਹਰ ਤਰੀਕੇ ਦੇ ਨਾਲ ਉਹ ਇਹ ਜਦੋਂ ਪੰਜਾਬ ਦੇ ਵਿੱਚ ਜੋ ਵੀ ਇੱਕ ਇੱਕ ਟੈਰੋਰੀਜ਼ਮ ਦਾ ਉਸ ਦੌਰਾਨ ਇੱਕ ਤਸ਼ੱਦਦ ਪੀਰੀਅਡ ਸੀ ਇੱਕ ਬਹੁਤ ਬਹੁਤ ਹੀ ਘਨੌਣਾ ਸਮਾਂ ਸੀ ਉਦੋਂ ਤੋਂ ਇਹ ਐਕਮੂਲੇਟ ਹੁੰਦਾ ਗਿਆ ਹੁਣ ਜਿੱਥੇ ਪੰਜਾਬ ਸਰਕਾਰ ਵੀ ਆਪਣੇ ਵੱਲੋਂ ਕੋਸ਼ਿਸ਼ ਕਰ ਰਹੀ ਹੈ ਉਥੇ ਮੈਂ ਪਾਰਲੀਮੈਂਟ 'ਚ ਵੀ ਇਹ ਬੇਨਤੀ ਕੀਤੀ ਸੀ ਹੱਥ ਜੋੜ ਕੇ ਕੇਂਦਰ ਸਰਕਾਰ ਨੂੰ ਵਿੱਤ ਮੰਤਰੀ ਨੂੰ ਪ੍ਰਧਾਨ ਮੰਤਰੀ ਜੀ ਨੂੰ ਕਿ 8500 ਕਰੋੜ ਰੁਪਏ ਦਾ ਫੰਡ ਇਸ ਟਾਈਮ ਸੈਂਟਰਲ ਗਵਰਨਮੈਂਟ ਕੋਲ ਪੈਂਡਿੰਗ 'ਤੇ ਹੈ ਜਿਹਦੇ ਚੋ 5600 ਕਰੋੜ ਰੁਪਏ ਰੂਰਲ ਡਿਵੈਲਪਮੈਂਟ ਫੰਡ ਹੈ ਉਹ ਮੈਂ ਦੋਨਾਂ ਪਾਸੇ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਵੀ ਮੁੱਖ ਮੰਤਰੀ ਸਾਹਿਬ ਬਹੁਤ ਸਿਆਣੇ ਨੇ ਸੂਝਵਾਨ ਨੇ ਔਰ ਵਿੱਤ ਮੰਤਰੀ ਸਾਹਿਬ ਵੀ ਮੈਂ ਬਹੁਤ ਸ਼ਲਾਘਾ ਕਰਦਾ ਸਰਦਾਰ ਵਰਪਾਲ ਸਿੰਘ ਜੀ ਜਿਹੜੀ ਉਹ ਕਿਵੇਂ ਮੈਨੇਜ ਕਰ ਰਹੇ ਨੇ ਆਰਟੀਕੂਲੇਟਲੀ ਮੇਰੀ ਗੱਲ ਵੀ ਹੁੰਦੀ ਰਹਿੰਦੀ ਉਹਨਾਂ ਨਾਲ ਇਸ ਸੰਕਟ ਦੇ ਵਿੱਚ resources ਨੂੰ optimally allocate ਕਰਨਾ ਚਲਾਣਾ 5600 ਕਰੋੜ ਰੂਰਲ ਡਵੈਲਪਮੈਂਟ ਫੰਡ ਦਾ ਪੈਂਡਿੰਗ ਹੈ ਉਹ ਮੈਟਰ ਸਬਜੁਡਿਸ ਹੋ ਗਿਆ 1000 ਕਰੋੜ ਰੁਪਿਆ ਨੈਸ਼ਨਲ ਹੈਲਥ ਮਿਸ਼ਨ ਚ ਮਿਲਣਾ ਚਾਹੀਦਾ ਸੀ ਕੋਈ ਨਾਮ ਦੇ ਲੈ ਕੇ ਕੋਈ ਛੋਟਾ ਜਿਹਾ ਨੁਕਤੇ ਤੇ ਕੰਮ ਅੜਿਆ ਤੇ ਇਹ ਜਿਹੜਾ 1870 ਕਰੋੜ ਰੁਪਿਆ ਇਹ ਸਪੈਸ਼ਲ ਅਸਿਸਟੈਂਸ ਟੂ ਸਟੇਟ ਫॉर ਕੈਪੀਟਲ ਇਨਵੈਸਟਮੈਂਟ ਜਿਹਦੇ ਸਾਡੀ ਸੜਕਾਂ ਬਣ ਸਕਦੀ ਹੈ 인ਫਰਾਸਟ੍ਰਕਚਰ ਬਣ ਸਕਦੀ ਹੈ ਉਹ ਵੀ ਰਿਲੀਜ਼ ਨਹੀਂ ਹੋਇਆ ਔਰ ਉਤੋਂ ਪੰਜਾਬ ਹਰ ਸਾਲ 650 ਕਰੋੜ ਰੁਪਿਆ ਜਿਹੜੀ ਕੈਸ਼ ਕ੍ਰੈਡਿਟ ਲਿਮਿਟ ਹੁੰਦੀ ਹੈ ਜਦੋਂ ਅਸੀਂ ਕਣਕ ਔਰ ਝੋਨਾਕ ਸੈਂਟਰਲ ਪੂਲ ਲਈ ਖਰੀਦਦੇ ਆ ਉਹ ਜਿਹੜੀ ਸਾਡੀ ਇੰਟਰਸਟ ਰੇਟ ਹੈ ਬੈਂਕਾਂ ਨੂੰ ਅਸੀਂ ਦਿੰਨੇ ਆ ਉਹ ਫੂਡ ਕਾਰਪੋਰੇਸ਼ਨ ਦੇ ਇੰਟਰਸਟ ਰੇਟ ਤੋਂ ਜ਼ਿਆਦਾ ਹੈ 650 ਕਰੋੜ ਉਹਦੇ ਚ ਦੇਣਾ ਪੈ ਰਿਹਾ ਹੈ ਪਿੱਛੇ ਥੋੜੀ ਜੀ ਇੰਟਰਸਟ ਰੇਟ ਘਟਕਾਈ ਸੀ ਮੈਂ ਵੀ ਵਿੱਤ ਮੰਤਰੀ ਜੀ ਨੂੰ ਮਿਲਿਆ ਸੀ ਉਹਨਾਂ ਨੇ ਉਦੋਂ ਕਿਹਾ ਸੀ ਫਾਈਨੈਂਸ ਸੈਕਟਰੀ ਨੂੰ ਲੇਕਿਨ ਫਿਰ ਵੀ 650 ਕਰੋੜ ਰੁਪਿਆ ਦਾ ਜਿਹੜਾ ਉਹਦੇ ਵਿੱਚ ਗੈਪ ਹੈ ਮੈਂ ਸਮਝਦਾ ਇਹਦੇ ਚੋਂ ਗੱਲਬਾਤ ਰਹੀਂ ਸਾਰੇ ਮਸਲੇ ਹੱਲ ਹੋ ਸਕਦੇ ਆ ਪਿੱਛੇ ਜਦੋਂ ਮੈਂ ਨਿਯੋਤਨ ਦਿੱਤਾ ਸੀ ਪੰਜਾਬ ਦੇ ਸਾਰੇ ਬਹੁਤ ਹੀ ਆਦਰਯੋਗ ਰਿਸਪੈਕਟਡ ਸਤਕਾਰਯੋਗ ਮੈਂਬਰਸ ਆਫ ਪਾਰਲੀਮੈਂਟ ਸਾਰੇ ਮੇਰੇ ਸੱਦੇ ਤੇ ਆਏ ਸੀ ਸਾਰਿਆਂ ਨੇ ਵਿਚਾਰ ਵਟਾਂਦਰਾ ਕੀਤਾ ਸਾਰਿਆਂ ਨੇ ਕਿਹਾ ਕਿ ਪੰਜਾਬ ਲਈ ਸਾਨੂੰ ਇੱਕਸਾਰ ਖੜਾ ਹੋਣਾ ਚਾਹੀਦਾ ਸਭ ਨੇ ਇੱਕ ਬੁਲੰਦ ਆਵਾਜ਼ ਦੇ ਵਿੱਚ ਕਿਹਾ ਇਹਦੇ ਚੋਂ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਹੈ ਉਹ इजीली 네ਗੋਸ਼ੀਏਟ ਹੋ ਸਕਦਾ ਉਹਦੇ ਕੋਈ ਅਨਡਿਸਪਿਊਟਡ ਅਮਾਊਂਟ ਹੈ ਉਹ ਜਲਦੀ ਰਿਲੀਜ਼ ਹੋਣੀ ਚਾਹੀਦੀ ਔਰ ਮੈਂ ਤਾਂ ਚਾਹਨਾ ਬਈ ਜੇ ਆਊਟ ਆਫ ਕੋਰਟ ਸੈਟਲਮੈਂਟ ਹੋ ਜਾਏ ਕਿਉਂਕਿ ਉਹ ਪਤਾ ਨਹੀਂ ਹਜੇ ਤਾਂ ਡੇਟ 3 ਤਰੀਕ ਡੇਟ ਸੀ ਉਹ ਡੇਟ ਹੀ ਨਹੀਂ ਲੱਗੀ ਔਰ ਜਿਹੜਾ 1000 ਕਰੋੜ ਨੈਸ਼ਨਲ ਹੈਲਥ ਮਿਸ਼ਨ ਹੈ ਇਹਦੇ ਜੋ ਜੋ ਨਾ ਉੱਤੇ ਹੀ ਕੋਈ ਨਾ ਔਰ ਕੋਈ ਹੋਰ ਛੋਟੇ ਜੇ ਬ੍ਰਾਂਡਿੰਗ ਤੇ ਨੁਕਤੇ ਚੰਨੀ ਆ ਉਹਨੂੰ ਨਿਜਠਿਆ ਜਾ ਸਕਦਾ ਪਰ ਪਰ ਜਿਹੜੀ ਇਹ ਕੈਸ਼ ਕ੍ਰੈਡਿਟ ਲਿਮਿਟ ਹੈ 650 ਕਰੋੜ ਦੇ ਤੇ ਵਿਤਕਰੇ ਪੰਜਾਬ ਅਸੀਂ ਕੋਈ ਚੀਜ਼ ਖਰੀਦ ਕੇ ਔਨ ਅਕਾਊਂਟ ਸੈਂਟਰ ਨੂੰ ਦੇ ਰਹੇ ਹਾਂ ਵਾਹ ਪੰਜਾਬ ਸ਼ੁੱਡ ਸਫਰ 650 ਕਰੋੜ ਰੁਪਈਏ ਤੇ ਜਿਹੜਾ 1837 ਕਰੋੜ ਹੈ ਜਿਹੜਾ ਕੈਪੀਟਲ ਇਨਵੈਸਟਮੈਂਟ ਤੇ ਪੈਂਡਿੰਗ ਪਿਆ ਇਹ ਰਿਲੀਜ਼ ਹੋ ਜਾਏ ਕਿਉਂਕਿ ਤਾਂ ਹੀ ਹੋਏਗਾ ਜਿਵੇਂ ਹੁਣ ਕੇਂਦਰ ਸਰਕਾਰ ਦੇ ਵੀ ਸ਼ਲਾਗਾ ਵੀ ਮੈਂ ਕਰਦਾ ਕਿ ਉਹਨਾਂ ਨੇ ਪਿਛਲੇ ਹਫਤੇ ਰਾਜਪੁਰਾ ਪਟਿਆਲਾ ਇੰਡਸਟਰੀਅਲ ਜ਼ੋਨ ਜਿਹੜੇ ਦੇਸ਼ ਚ ਬਣਵਾਇਓ ਉਹਦੇ ਚ ਇੱਕ ਪੰਜਾਬ ਚ ਵੀ ਇਹ 1102 ਏਕੜ ਉੱਥੇ ਪਈ ਹੈ ਜ਼ਮੀਨ ਉਹਦਾ ਉਹਦਾ ਅਨਾਉਂਸ ਕੀਤਾ ਬਹੁਤ ਬਹੁਤ ਅੱਛੀ ਗੱਲ ਹੈ ਲੇਕਿਨ ਉਹਦੇ ਫੰਡ ਰੀਲੀਜ਼ ਹੋ ਜਾਣ ਸੈਂਟਰ ਗਵਰਨਮੈਂਟ ਵੱਲੋਂ ਹੋਣੇ ਹੀ ਅੱਧੇ ਸਾਲ ਫਰ 6 ਮੰਥ ਸੀ ਤਾਂ ਕਿ ਉੱਥੇ ਇਨਫਰਾਸਟ੍ਰਕਚਰ ਦਾ ਕੰਮ ਜਿਹੜਾ ਹੈ ਟ੍ਰੇਡ ਔਰ ਇੰਡਸਟਰੀ ਪਰਫੁੱਲਤ ਹੋ ਸਕੇ ਨੌਕਰੀਆਂ ਪੰਜਾਬ ਦੇ ਵਿੱਚ ਰੋਜ਼ਗਾਰ ਦੀ ਕਮੀ ਹੈ ਟਰੇਡ ਇੰਡਸਟਰੀ ਦੀ ਕਮੀ ਹੈ ਬਾਰਡਰ ਸਟੇਟ ਹੈ ਮੈਂ ਪਾਰਲੀਮੈਂਟ ਵਿੱਚ ਵਾਰ-ਵਾਰ ਬਾਰਡਰ ਸਟੇਟ ਜਿਹੜੇ ਪੰਜਾਬ ਦੇ ਉੱਥੇ ਸਬਸਿਡੀ ਦੀ ਮੰਗ ਕੀਤੀ ਹੈ ਲੇਕਿਨ ਕੇਂਦਰ ਸਰਕਾਰ ਨੂੰ ਮੈਂ ਸਮਝਦਾ ਕਿ ਇੱਕ ਐਸਓਐਸ ਬੇਸ ਤੇ ਪੰਜਾਬ ਦੇ ਇਹ ਜਿਹੜਾ ਵਿੱਤੀ ਸੰਕਟ ਹੈ ਦੁਬਾਰਾ ਮੈਂ ਕਹਿ ਰਹੇ ਹਾਂ ਪੰਜਾਬ ਦਾ ਖਾਲੀ ਨਹੀਂ ਹੈ ਇਹ ਦੇਸ਼ ਦਾ ਹੈ ਇਹਦੇ ਲਈ ਇੱਕ ਐਸਓਐਸ ਕਮੇਟੀ ਇੱਕ ਐਸਓਐਸ ਕੈਬਨਟ ਜਿਹੜੀ ਕਮੇਟੀ ਔਨ ਜੋ ਵੀ ਇਹਦਾ ਇੱਕ ਗਰੁੱਪ ਐਸਓਐਸ ਬਣਾਇਆ ਜਾਏ और ताकि पंजाब नू फर्दर जिधर पतन होन तो नुकसान होन तो और दुबारा अनेरे वल जान तो बचाया जा सके। देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर